ਬੇਸ਼ੱਕ ਅਮਰਿੰਦਰ ਸਿੰਘ Raja Warring ਇਸ ਗੱਲ ਦੇ ਲਈ ਪੱਟਾਂ ਤੇ ਥਾਪੀਆਂ ਮਾਰਦੇ ਹੋਣ ਕਿ ਉਹਨਾਂ ਨੇ ਕਾਂਗਰਸ ਨੂੰ ਸੱਤ ਸੀਟਾਂ ਜਿਤਾਤੀਆਂ, ਪਰ ਅਮਰਿੰਦਰ ਸਿੰਘ Raja Warring ਦੇ ਖਿਲਾਫ ਹੀ ਬਗਾਵਤ ਉੱਠ ਖੜੀ ਹੋਈ ਹੈ। ਕਾਂਗਰਸ ਦਾ ਇੱਕ ਧੜਾ ਪ੍ਰਧਾਨ ਬਦਲਣ ਦੀ ਮੰਗ ਕਰਨ ਲੱਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ Raja Warring ਦੀ ਕਾਰਗੁਜ਼ਾਰੀ ਬਹੁਤੀ ਚੰਗੀ ਨਹੀਂ ਰਹੀ, ਜਿਸ ਕਰਕੇ Raja Warring ਨੂੰ ਬਦਲਿਆ ਜਾਵੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਆ ਰਹੀ ਹੈ ਕਿ ਅਮਰਿੰਦਰ ਸਿੰਘ Raja Warring, ਜੋ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਉਹਨਾਂ ਦੇ ਖਿਲਾਫ ਪਾਰਟੀ 'ਚ ਵੱਡੀ ਬਗਾਵਤ ਉੱਠ ਰਹੀ ਹੈ। ਵੱਡੀ ਬਗਾਵਤ ਕਿਵੇਂ ਉੱਠ ਰਹੀ ਹੈ, ਕੌਣ ਉਠਾ ਰਿਹਾ ਹੈ, ਸਾਰੀ ਗੱਲ ਕਰਦੇ ਹਾਂ। ਮਾਮਲਾ ਇਹ ਹੈ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਸੱਤ ਲੋਕ ਸਭਾ ਸੀਟਾਂ ਜਿੱਤੀਆਂ ਨੇ। ਸੱਤ ਸੀਟਾਂ ਜਿੱਤਣ ਦੇ ਬਾਵਜੂਦ ਵੀ ਅਮਰਿੰਦਰ ਸਿੰਘ Raja Warring ਦੀ ਕਾਰਗੁਜ਼ਾਰੀ ਤੇ ਪ੍ਰਸ਼ਨ ਚਿੰਨ੍ਹ ਉੱਠ ਰਹੇ ਨੇ। ਪੰਜਾਬ ਕਾਂਗਰਸ ਦੇ ਵਿੱਚ ਇੱਕ ਵੱਡਾ ਤੇ ਸਰਗਰਮ ਧੜਾ ਜਿਹੜਾ ਅਮਰਿੰਦਰ ਸਿੰਘ Raja Warring ਦੀ ਪ੍ਰਧਾਨਗੀ ਖੋਹਣ ਦੇ ਚੱਕਰ 'ਚ, ਉਹ ਧੜਾ ਹੈਗਾ ਪ੍ਰਗਟ ਸਿੰਘ ਹੋਰਾਂ ਦਾ। ਵਿਧਾਇਕ ਪ੍ਰਗਟ ਸਿੰਘ ਦਾ ਧੜਾ ਇਹ ਮੰਗ ਕਰ ਰਿਹਾ ਕਿ ਅਮਰਿੰਦਰ ਸਿੰਘ Raja Warring ਨੂੰ ਹੁਣ ਪ੍ਰਧਾਨਗੀ ਤੋਂ ਲਾਹ ਦਿੱਤਾ ਜਾਵੇ। ਕਾਰਨ ਇਹ ਦਿੱਤਾ ਜਾ ਰਿਹਾ ਹੈ ਕਿ ਅਮਰਿੰਦਰ ਸਿੰਘ Raja Warring ਹੁਣ ਲੁਧਿਆਣੇ ਤੋਂ ਲੋਕ ਸਭਾ ਮੈਂਬਰ ਬਣ ਗਏ ਨੇ ਤੇ ਉਹ ਲੋਕ ਸਭਾ ਮੈਂਬਰ ਬਣ ਕੇ ਜਿਹੜਾ ਕੇਂਦਰ 'ਚ ਚਲੇ ਜਾਣਗੇ, ਇਸ ਕਰਕੇ ਪੰਜਾਬ ਨੂੰ ਜੇਕਰ ਦੇਖਣਾ ਤਾਂ ਕਿਸੇ ਵੱਡੇ ਆਗੂ ਨੂੰ ਪ੍ਰਧਾਨ ਲਾਇਆ ਜਾਵੇ। ਪਰ ਦੂਜੇ ਪਾਸੇ ਅਮਰਿੰਦਰ ਸਿੰਘ Raja Warring ਦਾ ਧੜਾ ਵੀ ਬਚਾਅ ਦੇ ਲਈ ਸਾਹਮਣੇ ਆ ਗਿਆ। ਉਹਨਾਂ ਦਾ ਤਰਕ ਇਹ ਹੈ ਕਿ ਜਦੋਂ ਬਿੱਟੂ ਵਰਗੇ ਉਸ ਆਗੂ ਨੂੰ Raja Warring ਨੇ ਹਰਾ ਦਿੱਤਾ ਹੋਵੇ, ਜਿਹੜਾ ਆਗੂ ਪਾਰਟੀ ਦੇ ਨਾਲ ਗੱਦਾਰੀ ਕਰਕੇ ਗਿਆ ਸੀ, ਤਾਂ ਇਸ ਜੇ ਇੱਦਾਂ ਹੁੰਦਾ ਤਾਂ ਅਮਰਿੰਦਰ ਸਿੰਘ Raja Warring ਦੀ ਇਹਦੇ ਵਿੱਚ ਬੇਇੱਜ਼ਤੀ ਹੋਵੇਗੀ। ਇਹ ਤਰਕ Raja Warring ਦਾ ਧੜਾ ਦੇ ਰਿਹਾ ਹੈ। ਪਰ ਗੱਲ ਇਹ ਹੈ ਕਿ ਜਿਹੜਾ ਤਰਕ ਪ੍ਰਗਟ ਸਿੰਘ ਹੋਣੀ ਲੈ ਕੇ ਆਏ ਹੈ, ਉਹ ਤਰਕ ਐਵੇਂ ਨਹੀਂ ਆਇਆ, ਉਹ ਕਿਸੇ ਖਾਸ ਸਿਆਸਤ ਦੇ ਅਧੀਨ ਆਇਆ ਹੋਇਆ। ਪ੍ਰਗਟ ਸਿੰਘ ਦਾ ਧੜਾ ਲਗਾਤਾਰ ਇਸ ਗੱਲ ਦੇ ਉੱਤੇ ਜ਼ੋਰ ਦੇ ਰਿਹਾ ਹੈ ਕਿ ਪੰਜਾਬ ਕਾਂਗਰਸ ਦੀ ਸਿਆਸਤ ਦੇ ਵਿੱਚ, ਖਾਸ ਕਰਕੇ ਜਥੇਬੰਦਕ ਢਾਂਚੇ ਦੇ ਵਿੱਚ ਤਬਦੀਲੀਆਂ ਦੀ ਲੋੜ ਹੈ। ਜਿਹੜੀ ਠਹਿਰਾਓ ਆਇਆ ਹੋਇਆ ਹੈ ਪਾਰਟੀ ਸਰਗਰਮੀਆਂ 'ਚ, ਉਹਨੂੰ ਅੱਗੇ ਤੋਰਨ ਦੇ ਲਈ ਬੜੀ ਲੋੜ ਹੈ। ਤੇ ਅਮਰਿੰਦਰ ਸਿੰਘ Raja Warring ਦੇ ਨਾਲ ਕਈ ਧੜੇ ਚੱਲ ਕੇ ਖੁਸ਼ ਨਹੀਂ, ਉਹਦੇ ਵਿੱਚੋਂ ਪ੍ਰਗਟ ਸਿੰਘ ਵਾਲਾ ਧੜਾ ਵੀ ਹੈ। ਦੇਖੋ, ਧੜਿਆਂ ਨੇ ਤਰਕ ਬਣਾਉਣੇ ਹੁੰਦੇ ਆ, ਸਿਆਸਤ ਵਿਚਲੀ ਹੋਰ ਹੁੰਦੀ ਹੈ। ਪ੍ਰਗਟ ਸਿੰਘ ਦਾ ਧੜਾ ਇਹ ਤਰਕ ਤਾਂ ਜ਼ਰੂਰ ਦੇ ਰਿਹਾ ਕਿ ਉਹਨਾਂ ਨੇ ਕੇਂਦਰ 'ਚ ਚਲੇ ਜਾਣਾ ਹੈ, ਪਰ ਪ੍ਰਗਟ ਸਿੰਘ ਦਾ ਧੜਾ ਅੰਦਰੋਂ ਅੰਦਰੀ ਕੁਝ ਹੋਰ ਚਾਹੁੰਦਾ ਹੈ, ਇਹ ਗੱਲ ਵੀ ਸਪਸ਼ਟ ਹੁੰਦੀ ਜਾਪਦੀ ਹੈ। ਕਾਂਗਰਸ ਦੇ ਅੰਦਰੂਨੀ ਸੂਤਰ ਦੱਸਦੇ ਆ ਕਿ ਅਮਰਿੰਦਰ ਸਿੰਘ Raja Warring ਬੇਸ਼ੱਕ ਸੱਤ ਸੀਟਾਂ ਜਿੱਤ ਗਏ ਹੋਣ, ਕਾਂਗਰਸ ਦੇ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਇਹਨਾਂ ਸੱਤ ਸੀਟਾਂ ਜਿੱਤਣ 'ਚ ਉਹਨਾਂ ਦਾ ਕੋਈ ਬਹੁਤਾ ਵੱਡਾ ਯੋਗਦਾਨ ਨਹੀਂ, ਕਿਉਂਕਿ ਉਹਨਾਂ ਨੇ ਤਾਂ ਲਗਭਗ ਚੋਣ ਕੰਪੇਨ ਸਾਰੀ ਲੁਧਿਆਣੇ 'ਚ ਕੇਂਦਰਿਤ ਕਰ ਲਈ। ਬਾਕੀ ਜਿੰਨੇ ਉਮੀਦਵਾਰ ਜਿੱਤੇ ਉਹ ਆਪਣੇ ਦਮ ਤੇ ਜਿੱਤੇ। Raja Warring ਤਾਂ ਇੱਕ ਜਾਂ ਦੋ ਦੋ ਵਾਰ ਗਏ, ਉਹ ਵੀ ਇਹ ਵੀ ਸੱਚ ਹੈ, ਇਹ ਤਾਂ ਧਰਾਤਲ ਤੇ ਦਿਖਦਾ। ਅਮਰਿੰਦਰ ਸਿੰਘ Raja Warring Sangrur 'ਚ ਸਿਰਫ ਦੋ ਵਾਰ ਆਏ। ਜਿੱਦਣ ਸੁਖਪਾਲ ਸਿੰਘ ਖਹਿਰਾ ਪਹਿਲੇ ਦਿਨ ਆਏ ਉਮੀਦਵਾਰ ਬਣਨ ਤੋਂ ਬਾਅਦ, ਦੂਜੀ ਵਾਰ ਉਹਨਾਂ ਦੇ ਨੋਮੀਨੇਸ਼ਨ ਵੇਲੇ, ਉਹ ਫਿਰ ਕਦੇ ਨਹੀਂ ਆਏ। ਪ੍ਰਤਾਪ ਸਿੰਘ ਬਾਜਵਾ ਸੰਗਰੂਰ 'ਚ ਆਏ ਹੀ ਨਹੀਂ।
ਅਮਰਿੰਦਰ ਸਿੰਘ ਰਾਜਾ ਵੜਿੰਗ ਅਨੰਦਪੁਰ ਇੱਕ ਦਿਨ ਗਏ, ਅਮਰਿੰਦਰ ਸਿੰਘ ਰਾਜਾ ਵੜਿੰਗ ਫਤਿਹਗੜ੍ਹ ਸਾਹਿਬ, ਜਿੱਦਣ ਜਿੱਦਣ ਨੋਮੀਨੇਸ਼ਨ ਹੋਏ, ਸਾਰੇ ਹੀ ਜਿੱਦਣ ਜਿੱਦਣ ਨੋਮੀਨੇਸ਼ਨ ਹੋਏ ਉਦਣ ਉਦਣ ਹੀ ਗਏ। ਸੁਖਜਿੰਦਰ ਰੰਧਾਵਾ ਨੇ ਆਪਣੇ ਦਮ ਦੇ ਉੱਤੇ ਸੀਟ ਜਿੱਤੀ, ਸੁਖਪਾਲ ਸਿੰਘ ਖਹਿਰਾ ਆਪਣੇ ਦਮ ਦੇ ਉੱਤੇ ਚੱਲ ਕੇ ਦੂਜੇ ਨੰਬਰ ਤੇ ਆਏ, ਸ਼ੇਰ ਸਿੰਘ ਘੁਬਾਇਆ ਆਪਣੇ ਦਮ ਦੇ ਉੱਤੇ ਜਿਹੜਾ ਸੀਟ ਜਿੱਤਣ 'ਚ ਕਾਮਯਾਬ ਹੋਏ। ਡਾਕਟਰ ਅਮਰ ਸਿੰਘ, ਉਹਦੇ ਬਾਰੇ ਦੱਸਿਆ ਜਾਂਦਾ ਕਿ ਰਾਜਾ ਵੜਿੰਗ ਉਹਨਾਂ ਦੀ ਥੱਲੜਲੇ ਇਲਾਕੇ 'ਚ ਜਿਹੜਾ ਰਾਏਕੋਟ ਵਾਲਾ ਸੁਧਾਰ ਵਾਲਾ ਇਲਾਕਾ, ਉੱਥੇ ਮਦਦ ਕਰਦੇ ਰਹੇ, ਪਰ ਉਹਦੇ ਬਾਰੇ ਕੋਈ ਪੁਖਤਾ ਜਾਣਕਾਰੀ ਨਹੀਂ ਹੈ, ਸਿਰਫ ਗੱਲਾਂ ਨੇਗੀਆਂ। ਤਾਂ ਡਾਕਟਰ ਅਮਰ ਸਿੰਘ ਆਪਣੇ ਦਮ ਤੇ ਜਿੱਤੇ। ਤਾਂ ਸਾਰੇ ਉਮੀਦਵਾਰ ਲਗਭਗ ਆਪਣੇ ਦਮ ਤੇ ਜਿੱਤੇ ਆ। ਚਰਨਜੀਤ ਸਿੰਘ ਚੰਨੀ ਨਰੋਲ ਆਪਣੇ ਦਮ ਤੇ ਜਿੱਤੇ, ਉੱਥੇ ਮੇਰੇ ਖਿਆਲ ਇੱਕ ਦਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਗਏ ਆ, ਬਾਕੀ ਉਹ ਉੱਥੇ ਚੰਨੀ ਆਪਣੇ ਦਮ ਤੇ, ਉੱਥੋਂ ਦੇ ਵਿਧਾਇਕ ਲਾਡੀ ਸ਼ੇਰੋਵਾਲੀਆ, ਸੁਖਵਿੰਦਰ ਕੋਟਲੀ, ਪ੍ਰਗਟ ਸਿੰਘ ਦੇ ਦਮ ਤੇ ਜਿੱਤੇ। ਉੱਥੇ ਕੋਈ ਜਿਹੜਾ ਲੀਡਰ ਹੈ ਜਿਹੜਾ ਪੰਜਾਬ ਲੈਵਲ ਦਾ, ਉਹ ਨਹੀਂ ਗਿਆ। ਇਸ ਕਰਕੇ ਇਹ ਚਰਚਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇੱਕ ਸੀਟ ਜਿੱਤਣ 'ਚ ਦਾ ਯੋਗਦਾਨ ਹੈਗਾ ਆ ਲੁਧਿਆਣੇ ਵਾਲੀ, ਬਾਕੀ ਦੀਆਂ ਛੇ ਸੀਟਾਂ ਜਿੱਤਣ 'ਚ ਯੋਗਦਾਨ ਨਹੀਂ। ਇਹ ਚੀਜ਼ ਕਾਂਗਰਸ ਦੇ ਜਿਹੜੇ ਤਕੜੇ ਧੜੇ ਨੇ ਉਹ ਇਹ ਗੱਲ ਮੰਨ ਰਹੇ ਨੇ, ਤੇ ਇਹ ਕਾਰਨ ਹੈ ਕਿ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਮੈਨੂੰ ਲੱਗਦਾ ਕਿ ਸੂਬਾ ਪ੍ਰਧਾਨਗੀ ਤੋਂ ਜਾਣਾ ਲਗਭਗ ਥੋੜੇ ਕੁ ਦਿਨਾਂ 'ਚ ਤੈਅ ਹੋ ਜਾਵੇਗਾ। ਇਹ ਮੇਰਾ ਨਿੱਜੀ ਵਿਚਾਰ ਹੈ, ਪਰ ਪ੍ਰਗਟ ਸਿੰਘ ਦਾ ਧੜਾ ਪੂਰਾ ਜ਼ੋਰ ਲਾ ਰਿਹਾ ਹੈ।